ਕਬੀਰ ਸਾਹਿਬ ਆਪਣੀ ਰਸਨਾ ਤੋਂ ਫਰਮਾਨ ਕਰਦੇ, ਕਹਿੰਦੇ ਸੱਚਾ ਸਤਿਗੁਰੂ ਤੇ ਤਿਆਰ ਵਰ ਤਿਆਰ ਆ ਵੀ ਇਹਦਾ ਮੈਂ ਭਲਾ ਕਰਾਂ, ਜਿਵੇਂ ਵੀ ਹੋ ਸਕੇ ਮੈਂ ਇਹਦਾ ਪਾਰ ਉਤਾਰਾ ਕਰ ਦੇਵਾਂ। ਪਰ ਕੀਤਾ ਕੀ ਜਾਵੇ, ਜੋ ਗੁਰੂ ਕਹਿੰਦੇ ਆ, ਮਨੁੱਖ ਜੀਵ ਉਹਦੇ ਤੋਂ ਉਲਟ ਤੁਰਿਆ ਫਿਰਦਾ। ਕਿਉਂ? ਮੈਂ ਬਹੁਤਾ ਸਿਆਣਾ ਮੈਂ। ਅਸੀਂ ਉਹਨੂੰ ਬੇਲੀ ਬਣਾਉਂਦੇ ਹੀ ਨਹੀਂ ਗੁਰਮੁਖੋ। ਜਿਹਨੇ ਵੀ ਉਹਨੂੰ ਬੇਲੀ ਬਣਾਇਆ, ਨੌਵੇਂ ਗੁਰਦੇਵ ਜੀ ਬਾਰ-ਬਾਰ ਬਾਰ-ਬਾਰ ਇੱਕ ਉਦਾਹਰਣ ਦਿੰਦੇ ਆ। ਜਬ ਹੀ ਸ਼ਰਨ ਗਹੀ ਕਿਰਪਾ ਨਿਧ, ਗਜ ਗਰਾਹ ਤੇ ਛੂਟਾ। ਇਹ ਵਾ ਜਿਹੜੀ ਉਦਾਹਰਣ ਹੈ, ਇਹ ਇੱਕ ਵਾਰ ਨਹੀਂ ਆਈ, ਇਹ ਸੋਰਠ ਰਾਗ ਦਾ ਸ਼ਬਦ ਆ। ਭੋਗ ਦੇ ਸ਼ਲੋਕਾਂ ਵਿੱਚ ਫਿਰ ਜਾ ਕੇ ਕਹਿੰਦੇ, ਭਾਈ ਜਦੋਂ ਆਪਣਾ ਬਲ ਖਤਮ ਹੋ ਜਾਵੇ ਨਾ, ਬੰਧਨ ਪੈ ਜਾਣ, ਉਦੋਂ ਮਾਣ ਹੰਕਾਰ ਨਹੀਂ ਕਰੀਦਾ, ਉਦੋਂ ਉਹਦੇ ਚਰਨਾਂ 'ਚ ਬੇਨਤੀਆਂ ਕਰੀਦੀਆਂ। ਬਲ ਛੁਟਕਿਓ ਬੰਧਨ ਪਰੇ, ਕਛੂ ਨਾ ਹੋਤ ਉਪਾਏ। ਕਹੁ ਨਾਨਕ ਅਬ ਓਟ ਹਰ, ਗਜ ਜਿਉ ਹੋ ਸਹਾਇ। ਮਾਲਕ ਜੀ ਬਲ ਖਤਮ ਹੋ ਗਿਆ, ਬੰਧਨ ਪੈ ਗਏ ਆ, ਕਛੂ ਨਾ ਹੋਤ ਉਪਾਏ। ਮੈਂ ਬੜੇ ਉਪਾਅ ਕਰਕੇ ਵੇਖ ਲਏ, ਪਰ ਮੈਂ ਹੁਣ ਇੱਥੋਂ ਨਿਕਲਦਾ ਨਹੀਂ। ਕਹੁ ਨਾਨਕ ਅਬ ਓਟ ਹਰ। ਨਾਨਕ ਜੀ ਇਹ ਬੇਨਤੀ ਕਰਦੇ ਆ, ਹੁਣ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਦੀ ਸ਼ਰਨ ਵਿੱਚ ਆਓ ਤੇ ਉਹਨੂੰ ਬੇਨਤੀ ਕਰੋ, ਗਜ ਜਿਉ ਹੋ ਸਹਾਇ ਸਹਾਇ ਮਾਲਕਾ, ਜਿਵੇਂ ਤੂੰ ਹਾਥੀ ਦੀ ਸਹਾਇਤਾ ਕਰਕੇ ਉਹਦੇ ਬੰਧਨ ਕੱਟਦੇ ਸੀ ਤੇ ਤਰਸ ਦੇ ਘਰ ਵਿੱਚ ਆ ਸਾਡੇ ਵੀ ਬੰਧਨ ਕੱਟ ਦੇ।